ਚੱਲ ਰਹੀ ਲੜੀਵਾਰ ਕਥਾ ਸ੍ਰੀ ਜਪੁਜੀ ਸਾਹਿਬ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਮੁਖਾਰਬਿੰਦ ਵਿੱਚੋਂ ਉਚਾਰਤ ਪਾਵਨ ਬਾਣੀ, ਜਿਸ ਦੀ ਲੜੀਵਾਰ ਕਥਾ ਵਿਚਾਰ ਦੇ ਨਾਲ ਆਪਾਂ ਰੋਜ਼ਾਨਾ ਹੀ ਜੁੜਨਾ ਕਰਦੇ ਹਾਂ। ਸੋ ਆਓ, ਇਸ ਤੋਂ ਪਹਿਲਾਂ ਆਪਾਂ ਪਾਵਨ ਬਾਣੀ ਦੀ 20 ਪੌੜੀਆਂ ਦੇ ਸ਼ਬਦਾਰਥ ਸਰਵਣ ਕਰ ਲਏ ਨੇ। ਅੱਜ ਇਸ ਤੋਂ ਅਗਲੇਰੀ ਬਾਣੀ ਦੇ ਨਾਲ ਆਪਾਂ ਜੁੜਨਾ ਹੈ। ਆਓ ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਚਿੱਤ ਨੂੰ ਕੇਵਲ ਤੇ ਕੇਵਲ ਗੁਰੂ ਚਰਨਾਂ ਨਾਲ ਜੋੜਦੇ ਹੋਏ ਅਗਲੇ ਚੰਦ ਕੁ ਮਿੰਟ ਦਾ ਸਮਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੀ ਪਾਵਨ ਬਾਣੀ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ ਯਤਨ ਕਰੀਏ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ, ਜਿਨ੍ਹਾਂ ਵਿੱਚ ਕੁਝ ਚੀਜ਼ਾਂ ਨੂੰ ਗਿਣਿਆ ਗਿਆ ਹੈ। ਸਤਿਗੁਰ ਜੀ ਫਰਮਾਨ ਕਰਦੇ ਨੇ, ਤੀਰਥ। ਤੀਰਥ ਦਾ ਮਤਲਬ ਸਾਨੂੰ ਸਭ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਉਹ ਸਥਾਨ ਜਿੱਥੇ ਜਾ ਕੇ ਲੋਕ ਇਸ਼ਨਾਨ ਕਰਦੇ ਸਨ। ਅਸਲ ਦੇ ਵਿੱਚ ਤੀਰ ਸ਼ਬਦ ਜਿਹੜਾ ਹੈ, ਇੱਕ ਤਾਂ ਤੀਰ ਇਹ ਹੈ ਜਿਹੜਾ ਤੀਰ ਕਮਾਨ ਵਾਲਾ, ਤੀਰ ਕਮਾਨ ਜੋ ਚਲਾਉਂਦੇ ਨੇ ਲੋਕ। ਇੱਕ ਤੀਰ ਦਾ ਮਤਲਬ ਹੁੰਦਾ ਹੈ ਕਿਸੇ ਵੀ ਨਦੀ ਦਾ ਕਿਨਾਰਾ। ਕਬੀਰ ਸਾਹਿਬ ਜੀ ਦਾ ਵੀ ਇੱਕ ਬਚਨ ਹੈ, ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ। ਸਤਿਗੁਰਾਂ ਨੇ ਇੱਥੇ ਫਰਮਾਨ ਕੀਤਾ ਹੈ, ਤੀਰਥ ਤਪ। ਤੀਰਥ ਦਾ ਮਤਲਬ ਹੈ ਕੋਈ ਧਾਰਮਿਕ ਅਸਥਾਨ, ਉਹਨਾਂ ਸਥਾਨਾਂ ਤੇ ਜਾ ਕੇ ਹਾਜ਼ਰੀਆਂ ਭਰਨੀਆਂ, ਇਸ਼ਨਾਨ ਕਰਨੇ। ਅਗਲਾ ਬਚਨ ਹੈ ਤਪ, ਤਪ ਕਰਨਾ। ਫਿਰ ਉਸ ਤੋਂ ਅੱਗੇ ਆਉਂਦਾ ਦਇਆ, ਦਇਆ ਕਰਨੀ। ਅਗਲਾ ਬਚਨ ਹੈ ਦਤ ਦਾਨ। ਦਤ ਦਾ ਮਤਲਬ ਹੁੰਦਾ ਦਿੱਤਾ ਹੋਇਆ। ਸਤਿਗੁਰ ਜੀ ਫਰਮਾਨ ਕਰਦੇ ਨੇ ਕਿ ਤੀਰਥ ਯਾਤਰਾ ਕਰਨੀ, ਤਪਾਂ ਦੀ ਸਾਧਨਾ ਕਰਨੀ, ਜੀਆਂ ਤੇ ਦਇਆ ਕਰਨੀ, ਦਿੱਤਾ ਹੋਇਆ ਦਾਨ, ਇਹਨਾਂ ਕਰਮਾਂ ਦੇ ਬਦਲੇ ਦੇ ਵਿੱਚ ਜੇ ਪ੍ਰਮਾਤਮਾ ਦੇ ਕੋਲੋਂ ਆਪਾਂ ਕਹੀਏ ਨਾ ਵੀ ਕੋਈ ਇਹਦਾ ਮੁੱਲ ਲਈਏ, ਤੇ ਸਤਿਗੁਰ ਜੀ ਕਹਿਣ ਲੱਗੇ ਵੀ ਇੱਕ ਤਿਲ ਜਿੰਨਾ ਹੀ ਮਿਲੇਗਾ। ਜੇ ਕੋ ਪਾਵੈ ਤਿਲ ਕਾ ਮਾਨ, ਜੇ ਕਿਸੇ ਮਨੁੱਖ ਨੂੰ ਕੋਈ ਵਡਿਆਈ ਮਿਲ ਵੀ ਜਾਏ ਤਾਂ ਤਿਲ ਮਾਤਰ ਹੀ ਮਿਲੇਗੀ। ਇਹਨਾਂ ਚੀਜ਼ਾਂ ਦੇ ਵਿੱਚ ਸਤਿਗੁਰਾਂ ਨੇ ਆਖਿਆ ਕਿ ਜੇ ਕਿਸੇ ਮਨੁੱਖ ਨੂੰ ਕਿਸੇ ਤਰ੍ਹਾਂ ਦੀ ਕੋਈ ਵਡਿਆਈ ਮਿਲਦੀ ਹੈ, ਜੇ ਮਾਣ ਮਿਲਦਾ ਹੈ, ਤਾਂ ਕੇਵਲ ਤਿਲ ਮਾਤਰ। ਪਰ ਨਾਲ ਹੀ ਕਹਿ ਦਿੱਤਾ ਕਿ ਜੇਕਰ ਜ਼ਿਆਦਾ ਫਲ ਪ੍ਰਾਪਤ ਕਰਨਾ ਹੈ ਤਾਂ ਇੱਕ ਕੰਮ ਕਰਨਾ ਪਏਗਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਕਹਿਣ ਲੱਗੇ, ਪਰ ਜਿਸ ਮਨੁੱਖ ਨੇ ਅਕਾਲ ਪੁਰਖ ਦੇ ਨਾਮ ਵਿੱਚ ਸੁਰਤ ਜੋੜੀ ਹੈ, ਜਿਸ ਦਾ ਮਨ ਨਾਮ ਵਿੱਚ ਪਤੀਜ ਗਿਆ, ਸੁਣਿਆ ਮੰਨਿਆ। ਦੇਖੋ, ਪਹਿਲਾਂ ਪੌੜੀਆਂ ਆਈਆਂ ਨੇ ਸੁਣਨ ਦੀਆਂ ਤੇ ਮੰਨਣ ਦੀਆਂ। ਚਾਰ ਪੌੜੀਆਂ ਸੁਣਿਆ ਦੀਆਂ ਆਈਆਂ ਨੇ ਤੇ ਚਾਰ ਪੌੜੀਆਂ ਮੰਨੇ ਦੀਆਂ ਆਈਆਂ ਨੇ। ਸਤਿਗੁਰਾਂ ਨੇ ਇੱਥੇ ਦੋਨਾਂ ਨੂੰ ਹੀ ਇੱਕ ਪੰਕਤੀ ਵਿੱਚ ਸਮੇਟ ਕੇ ਆਖਿਆ, ਜੇ ਕਿਸੇ ਮਨੁੱਖ ਨੇ ਉਸ ਪਰਮਾਤਮਾ ਦੀ, ਗੁਰੂ ਦੀ ਸਿੱਖਿਆ ਨੂੰ ਸੁਣਿਆ ਵੀ ਤੇ ਸੁਣਨ ਤੋਂ ਬਾਅਦ ਮੰਨਿਆ ਵੀ। ਹੁਣ ਆਪਾਂ ਸੁਣਦੇ ਤਾਂ ਸਾਰੇ ਆ, ਪਰ ਮੰਨਦੇ ਕਿੰਨੀ ਕੁ? ਗੱਲ ਨਿਬੇੜਾ ਤਾਂ ਮੰਨਣ ਤੇ ਹੋਣਾ ਹੈ ਨਾ। ਕਹਿਣ ਲੱਗੇ, ਜਿਸ ਮਨੁੱਖ ਨੇ ਸੁਣ ਲਿਆ, ਮੰਨ ਵੀ ਲਿਆ, ਅਗਲਾ ਬਚਨ ਹੈ ਮਨ ਕੀਤਾ ਭਾਉ। ਭਾਉ ਦਾ ਮਤਲਬ ਹੈ ਪ੍ਰੇਮ। ਆਪਣੇ ਮਨ ਵਿੱਚ ਪ੍ਰਮਾਤਮਾ ਦੇ ਪ੍ਰਤੀ ਪ੍ਰੇਮ ਵੀ ਜਿਹੜਾ ਜਾਗਰਤ ਕਰ ਲਿਆ, ਪ੍ਰੇਮ ਵੀ ਆ ਗਿਆ। ਕਹਿਣ ਲੱਗੇ, ਫਿਰ ਉਹ ਮਨੁੱਖ ਮੰਨ ਲਓ ਅੰਤਰਗਤ ਤੀਰਥ। ਕਹਿਣ ਲੱਗੇ, ਬਾਹਰਲੇ ਤੀਰਥ ਤੇ ਜਾਣ ਦੀ ਲੋੜ ਨਹੀਂ। ਉਸ ਮਨੁੱਖ ਨੇ ਮੰਨੋ ਆਪਣੇ ਅੰਦਰਲੇ ਤੀਰਥ ਵਿੱਚ ਮਲ ਨਹਾਓ। ਇੱਥੇ ਮਲ ਮਲ ਕੇ ਨਹਾਉਣ ਦੀ ਗੱਲ ਆਈ ਹੈ। ਇੱਥੇ ਮਲ ਨਾਓ ਨਹੀਂ ਪੜ੍ਹਨਾ, ਮਲ ਨਹਾਓ। ਨਹਾਓ ਕਹਿਣਾ ਥੋੜ੍ਹਾ ਜਿਹਾ ਭਾਰਾ ਕਰਕੇ। ਇੱਥੇ ਸਤਿਗੁਰਾਂ ਨੇ ਆਖਿਆ ਕਿ ਆਪਣੇ ਅੰਦਰ ਦੇ ਤੀਰਥ ਤੇ ਮੰਨ ਲਓ ਉਸ ਮਨੁੱਖ ਨੇ ਮਲ ਮਲ ਕੇ ਇਸ਼ਨਾਨ ਕਰ ਲਿਆ, ਉਸ ਮਨੁੱਖ ਨੇ ਆਪਣੇ ਅੰਦਰ ਵਸ ਰਹੇ ਅਕਾਲ ਪੁਰਖ ਵਿੱਚ ਸੁਰਤ ਜੋੜ ਕੇ ਚੰਗੀ ਤਰ੍ਹਾਂ ਆਪਣੇ ਮਨ ਦੀ ਮੈਲ ਨੂੰ ਲਾਹ ਲਿਆ। ਜਿਸ ਮਨੁੱਖ ਨੇ ਕੀ ਕੀਤਾ ਜੀ? ਸੁਣਿਆ, ਮੰਨਿਆ, ਮਨ ਕੀਤਾ ਭਾਉ, ਆ ਤਿੰਨ ਕੰਮ ਜਿਹਨੇ ਕਰ ਲਏ। ਗੱਲ ਸੁਣਨ ਤੇ ਮੰਨਣ 'ਚ ਹੀ ਆਉਂਦੀ ਹੈ ਨਾ। ਕਹਿਣ ਲੱਗੇ, ਜਿਸ ਮਨੁੱਖ ਨੇ ਗੁਰੂ ਦੀ ਸਿੱਖਿਆ ਨੂੰ ਸੁਣ ਵੀ ਲਿਆ, ਮੰਨ ਵੀ ਲਿਆ, ਮਨ ਵਿੱਚ ਪਿਆਰ ਵੀ ਲੈ ਆਂਦਾ, ਉਸ ਨੇ ਆਪਣੇ ਅੰਦਰਲੇ ਸਭ ਤੋਂ ਵੱਡੇ ਤੀਰਥ ਤੇ ਇਸ਼ਨਾਨ ਕਰ ਲਿਆ। ਅਗਲਾ ਬਚਨ ਹੈ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਕਹਿਣ ਲੱਗੇ, ਮੇਰੀ ਕੋਈ ਪਾਇਆ ਨਹੀਂ, ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰੇ ਗੁਣ ਗਾ ਸਕਾਂ, ਮੇਰੀ ਇੰਨੀ ਕਿੱਥੇ ਤਾਕਤ। ਸਭ ਗੁਣ ਤੇਰੇ, ਇਹ ਸਭ ਤੇਰੀਆਂ ਹੀ ਵਡਿਆਈਆਂ ਨੇ, ਮੈਂ ਨਾਹੀ ਕੋਏ, ਮੇਰੇ ਵਿੱਚ ਇੰਨੀ ਤਾਕਤ ਨਹੀਂ ਕਿ ਮੈਂ ਤੇਰੀਆਂ ਵਡਿਆਈਆਂ ਦਾ ਵੀ ਸੰਪੂਰਨ ਲੇਖ ਕਰ ਸਕਾਂ, ਗਾਇਨ ਕਰ ਸਕਾਂ, ਕਥਨ ਕਰ ਸਕਾਂ।
ਵਿਣ ਗੁਣ ਕੀਤੇ ਭਗਤ ਨ ਹੋਏ। ਗੁਣ ਪੈਦਾ ਕਰਨ ਤੋਂ ਬਿਨਾਂ, ਜੇ ਤੂੰ ਗੁਣ ਪੈਦਾ ਹੀ ਨਾ ਕਰੇ, ਜੇ ਤੂੰ ਆਪਣੇ ਗੁਣ ਮੇਰੇ ਵਿੱਚ ਉਤਪੰਨ ਹੀ ਨਾ ਕਰੇ। ਕਹਿਣ ਲੱਗੇ, ਹੇ ਅਕਾਲ ਪੁਰਖ, ਵਿਣ ਗੁਣ ਕੀਤੇ, ਜੇ ਤੂੰ ਮੇਰੇ ਆਪ ਆਪਣੇ ਗੁਣ ਮੇਰੇ ਵਿੱਚ ਪੈਦਾ ਨਾ ਕਰੇ, ਭਗਤ ਨਾ ਹੋਏ, ਤਾਂ ਮੇਰੇ ਕੋਲੋਂ ਤੇਰੀ ਭਗਤੀ ਵੀ ਕਿਵੇਂ ਹੋ ਸਕਦੀ ਹੈ? ਚੇਤੇ ਰੱਖਣਾ, ਅਸੀਂ ਵਾਹਿਗੁਰੂ ਬੋਲਦੇ ਹਾਂ, ਨਾਮ ਜਪਦੇ ਹਾਂ ਨਾ, ਉਹ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਜੇ ਬੋਲਿਆ ਜਾਂਦਾ, ਨਹੀਂ ਕਿਹਾ ਜਾਂਦਾ। ਕੋਈ ਫਕੀਰ ਕਰ ਰਿਹਾ ਸੀ ਭਗਤੀ, ਮੁਸਲਮਾਨ ਫਕੀਰ। ਚਲੋ ਟੂਕ ਮਾਤਰ, ਮੈਂ ਕੇਵਲ ਬਹੁਤੀਆਂ ਵੈਸੇ ਕਥਾ ਕਹਾਣੀਆਂ ਦੇ ਵਿੱਚ ਜ਼ਿਆਦਾ ਮੈਂ ਵਿਸ਼ਵਾਸ ਨਹੀਂ ਰੱਖਦਾ, ਮੈਂ ਬਹੁਤ ਘੱਟ ਉਹਨਾਂ ਦਾ ਉਪਕਰਨ ਲੈਂਦਾ, ਪਰ ਇਹ ਕੇਵਲ ਇੱਕ ਸਮਝਾਉਣ ਮਾਤਰ। ਕੋਈ ਫਕੀਰ ਕਹਿੰਦੇ ਕਰ ਰਿਹਾ ਸੀ ਭਗਤੀ, ਤੇ ਉਹ ਕਿਸੇ ਬੰਦੇ ਨੇ ਆਣ ਕੇ, ਰਾਹਗੀਰ ਨੇ ਪੁੱਛਿਆ ਵੀ ਤੈਨੂੰ ਕਿੰਨਾ ਚਿਰ ਹੋ ਗਿਆ ਭਗਤੀ ਕਰਦੇ ਨੂੰ? ਉਹਨੇ ਅੱਗਿਓਂ ਆਖਿਆ ਵੀ ਮੈਨੂੰ ਬੜੇ ਸਾਲ ਹੋ ਗਏ। ਤੇ ਅੱਗਿਓਂ ਫਕੀਰ ਨੇ, ਉਸ ਰਾਹਗੀਰ ਨੇ ਆਖਿਆ ਵੀ ਇੰਨੇ ਸਾਲ ਹੋ ਗਏ, ਕਹਿੰਦੇ ਅੱਲਾ ਮਿਲਿਆ ਤੈਨੂੰ? ਕਹਿਣ ਲੱਗਾ, ਜੀ ਅੱਲਾ ਤਾਂ ਕੋਈ ਨਹੀਂ ਮਿਲਿਆ। ਕਹਿਣ ਲੱਗੇ, ਫੇਰ ਤੈਨੂੰ ਫਾਇਦਾ ਕੀ ਹੋਇਆ, ਇੰਨੇ ਸਾਲ ਗਾਲ ਦਿੱਤੇ ਤੈਂ? ਉਹ ਜੀ ਫਕੀਰ ਦੇ ਅੰਦਰ ਸ਼ੰਕਾ ਪੈਦਾ ਹੋ ਗਈ। ਉਹ ਕਹਿੰਦੇ ਨਾ, ਜਦੋਂ ਕੋਈ ਮਾੜੀ ਗੱਲ ਕਿਸੇ ਦੇ ਬੰਦੇ ਦੇ ਅੰਦਰ ਜਾਵੇ ਕੰਨ ਰਾਹੀਂ, ਚੰਗੀ ਗੱਲ ਅਸਰ ਕਰੇ ਨਾ ਕਰੇ, ਮਾੜੀ ਬਹੁਤ ਛੇਤੀ ਅਸਰ ਕਰਦੀ ਹੈ। ਮਾੜੀ ਛੂਤ ਦਾ ਰੋਗ ਹੁੰਦਾ ਹੈ। ਇਹ ਤਾਂ ਛੂਤ ਦਾ ਵੀ ਕੀ ਹੈ, ਤਾਂ ਇਹੋ ਜਿਹੀ ਹਵਾ ਦੀ ਤਰ੍ਹਾਂ ਫੈਲਦੀ ਜਾਂਦੀ ਹੈ ਮਾੜੀ ਗੱਲ ਤਾਂ। ਚੰਗੀ ਗੱਲ, ਸਿਆਣੇ ਕਹਿੰਦੇ ਨੇ ਕਿ ਸੱਚ ਜਿੰਨੇ ਚਿਰ 'ਚ ਪੈਰਾਂ 'ਚ ਚੱਪਲਾਂ ਪਾਉਂਦਾ ਹੈ ਨਾ ਜੇ, ਝੂਠ ਓਨੇ ਚਿਰ 'ਚ ਸਾਰੀ ਦੁਨੀਆ ਦਾ ਚੱਕਰ ਵੀ ਕੱਟ ਆਉਂਦਾ ਹੈ। ਇਹ ਗੱਲ ਪੱਕੀ ਹੈ, ਕਿਉਂਕਿ ਬੁਰਿਆਈ ਦਾ ਅਸਰ ਬਹੁਤ ਛੇਤੀ ਹੁੰਦਾ ਹੈ। ਉਸ ਫਕੀਰ ਨੇ ਰਾਹਗੀਰ ਦੀ ਗੱਲ ਸੁਣ ਕੇ ਅੰਦਰ ਸ਼ੰਕਾ ਪੈਦਾ ਕਰ ਲਈ ਵੀ ਬੜੇ ਸਾਲ ਹੋ ਗਏ ਭਗਤੀ ਕਰਦਿਆਂ, ਕਦੇ ਅੱਲਾ ਨੇ ਦਰਸ਼ਨ ਤਾਂ ਦਿੱਤੇ ਨਹੀਂ। ਅਗਲੇ ਦਿਨ ਉਹ ਭਗਤੀ ਤੇ ਬੈਠਾ ਨਾ। ਜਦੋਂ ਨਾ ਬੈਠਿਆ ਤੇ ਅੱਲਾ ਸੱਚੋਂ ਹੀ ਆ ਗਿਆ ਦਰਸ਼ਨ ਦੇਣ ਉਹਨੂੰ, ਪ੍ਰਤੱਖ ਸਾਹਮਣੇ ਆ ਕੇ ਖੜ੍ਹ ਗਿਆ। ਫਕੀਰ ਨੂੰ ਪੁੱਛਿਆ ਵੀ ਤੂੰ ਅੱਜ ਭਗਤੀ ਕਿਉਂ ਨਹੀਂ ਕੀਤੀ? ਚਲੋ ਫਕੀਰ ਨੇ ਮੱਥਾ ਟੇਕਿਆ, ਕਹਿਣ ਲੱਗਾ ਵੀ ਤੂੰ ਅੱਜ ਨਹੀਂ ਬੈਠਾ ਭਗਤੀ ਤੇ। ਅੱਗੇ ਫਕੀਰ ਕਹਿਣ ਲੱਗੇ, ਮਹਾਰਾਜ ਕੀ ਕਰਦਾ, ਤੁਸੀਂ ਦਰਸ਼ਨ ਤਾਂ ਦਿੱਤੇ ਨਹੀਂ ਇੰਨੇ ਚਿਰ ਦੇ, ਤੁਸੀਂ ਕਿਰਪਾ ਤੇ ਕੀਤੀ ਨਹੀਂ, ਮੈਂ ਕਾਹਦੀ ਭਗਤੀ ਕਰਦਾ? ਤੇ ਅੱਲਾ ਨੇ ਅੱਗੇ ਉਸ ਨੂੰ ਜਵਾਬ ਦਿੱਤਾ, ਕਹਿਣ ਲੱਗੇ, ਭਲੇ ਮਾਨਸ, ਜਦੋਂ ਤੂੰ ਇੱਕ ਵਾਰੀ ਅੱਲਾ ਬੋਲਦਾ ਸੀ ਨਾ, ਅਗਲੇ ਸਵਾਸ ਤੇ ਮੇਰੀ ਮੋਹਰ ਲੱਗਦੀ ਸੀ, ਤਾਂ ਤੈਨੂੰ ਅਗਲਾ ਸਵਾਸ ਆ ਕੇ ਤੂੰ ਅੱਲਾ ਬੋਲਦਾ ਸੀ। ਆਪਾਂ ਕਹਿੰਦੇ ਹਾਂ ਕਿ ਰੱਬ ਨੂੰ ਅਸੀਂ ਚੇਤੇ ਹੈਗੇ ਹਾਂ ਕਿ ਨਹੀਂ? ਚੇਤੇ ਰੱਖਣਾ, ਇੱਕ ਇੱਕ ਸਾਹ ਤੇ ਪ੍ਰਮਾਤਮਾ ਦੀ ਮੋਹਰ ਲੱਗ ਰਹੀ ਹੈ। ਜਿੱਦਣ ਆਹ ਮੋਹਰਾਂ ਲੱਗਣੀਆਂ ਬੰਦ ਹੋ ਗਈਆਂ ਨਾ, ਉਦਣ ਜਿੰਨੇ ਮਰਜ਼ੀ ਵੱਡੇ ਡਾਕਟਰਾਂ ਦੇ ਕੋਲ ਲੈ ਜਾਓ, ਉਹਨਾਂ ਨੇ ਕਹਿਣਾ ਜੀ ਸਾਡੇ ਵੱਸ ਦਾ ਰੋਗ ਨਹੀਂ। ਨਕਲੀ ਸਾਹ ਤਾਂ ਦਵਾ ਸਕਦੇ ਆ ਬਿੱਲ ਬਣਾਉਣ ਦੇ ਮਾਰੇ, ਪਰ ਅਸਲੀ ਸਾਹ ਨਹੀਂ ਜੇ ਦਵਾਇਆ ਜਾਣਾ। ਇੱਕ ਬਾਣੀ ਦਾ ਬਚਨ ਹੈ, ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਬੜਾ ਪਿਆਰਾ ਇਹਦਾ ਵਿਖਿਆਨ ਹੈ। ਕਹਿਣ ਲੱਗੇ ਕਿ ਵੈਦਾ ਸੰਦਾ ਸੰਗ, ਸੰਦਾ ਕਹਿੰਦੇ ਨੇ ਕਿਸੇ ਟੋਲੇ ਨੂੰ, ਵੈਦਾਂ ਦਾ ਇੱਕ ਟੋਲਾ ਕਹਿੰਦੇ ਕੋਲ ਆ ਕੇ ਖੜ ਜਾਏ, ਸੰਗ ਇਕੱਠਾ ਹੋਇਆ। ਕਹਿਣ ਲੱਗੇ ਕੋਈ ਬੰਦਾ ਬਿਮਾਰ ਪਿਆ ਨਾ, ਉਹਦੇ ਲਾਗੇ ਡਾਕਟਰਾਂ ਦੀ, ਵੈਦਾਂ ਦੀ ਪੂਰੀ ਟੋਲੀ ਆਣ ਕੇ 100 200 ਖੜ ਜਾਣ ਆਣ ਕੇ, ਪਰ ਕਹਿਣ ਲੱਗੇ ਗੱਲ ਨਹੀਂ ਬਣਨੀ। ਗੱਲ ਪਤਾ ਕਦੋਂ ਬਣੇਗੀ? ਔਖਦ ਆਏ ਰਾਸ, ਔਖਦ ਕਹਿੰਦੇ ਨੇ ਦਵਾਈ ਨੂੰ, ਕਹਿੰਦੇ ਦਵਾਈ ਉਦੋਂ ਕੰਮ ਕਰੇਗੀ ਵਿੱਚ ਆਪ ਖਲੋਇਆ, ਜਦੋਂ ਰੱਬ ਦੀ ਮਰਜ਼ੀ ਹੋਈ ਦਵਾਈ ਵੀ ਉਦੋਂ ਕੰਮ ਕਰੇਗੀ। ਨਹੀਂ ਤਾਂ ਦਵਾਈ ਵੀ ਆਪਾਂ ਕਹਿੰਦੇ ਬੜੀ ਮਹਿੰਗੀ ਲਿਆਂਦੀ ਜੀ, ਦਵਾਈ ਅਸਰ ਹੀ ਕੋਈ ਨਹੀਂ ਕਰਦੀ। ਚੇਤੇ ਰੱਖਣਾ, ਜਦੋਂ ਗੁਰੂ ਵਿੱਚ ਵਰਤ ਗਿਆ ਨਾ ਤੇ ਸਵਾਹ ਦੀ ਚੂੰਡੀ ਤੋਂ ਵੀ ਰਾਮ ਆਉਂਦੇ ਵੇਖੇ ਨੇ, ਬੜਿਆਂ ਨੂੰ ਆਉਂਦੇ ਨੇ। ਵਿੱਚ ਵਰਤੇ ਸਹੀ, ਤੇ ਜੇ ਉਹਨੇ ਹੀ ਰਾਮ ਨਹੀਂ ਦੇਣਾ, ਬੰਦਾ ਕਹਿੰਦਾ ਬੜੇ ਡਾਕਟਰਾਂ ਕੋਲ ਗਿਆ, ਗੱਲ ਬਣੀ ਨਹੀਂ। ਵਿਣ ਗੁਣ ਕੀਤੇ ਭਗਤ ਨਾ ਹੋਏ। ਜਿਹੜੀ ਗੱਲ ਆਪਾਂ ਜਿੱਥੋਂ ਸ਼ੁਰੂ ਹੋਏ ਸੀ, ਹੇ ਵਾਹਿਗੁਰੂ ਜੀ, ਤੇਰੀ ਕਿਰਪਾ ਕੀਤੇ ਤੋਂ ਬਿਨਾ, ਤੇਰਾ ਗੁਣ ਪੈਦਾ ਕੀਤੇ ਤੋਂ ਬਿਨਾ ਮੇਰੇ ਤੋਂ ਭਗਤੀ ਵੀ ਨਹੀਂ ਹੋ ਸਕਦੀ। ਮੈਂ ਭਗਤੀ ਕਰਦਾ ਇਹਦੇ ਲਈ ਵੀ ਤੂੰ ਗੁਣ ਦਿੰਦਾ ਤਾਂ ਕਰਦਾ, ਨਹੀਂ ਤਾਂ ਮੇਰੀ ਇੰਨੀ ਹਿੰਮਤ ਕਿੱਥੇ ਵੀ ਮੈਂ ਆਪਦੇ ਮੁਖ ਚੋਂ ਇੱਕ ਵਾਰੀ ਰਾਮ, ਅੱਲਾ, ਵਾਹਿਗੁਰੂ ਵੀ ਕਹਿ ਸਕਾਂ। ਅਗਲਾ ਬਚਨ ਹੈ, ਸਵਾਸਤ ਆਥ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਓ। ਕਹਿਣ ਲੱਗੇ ਸਵਸਤ ਦਾ ਵੈਸੇ ਮਤਲਬ ਹੈ ਕਿ ਹੇ ਵਾਹਿਗੁਰੂ, ਮੈਂ ਤੇਰਾ ਹੀ ਆਸਰਾ ਲੈਂਦਾ ਹਾਂ, ਤੂੰ ਸਦਾ ਅਟਲ ਹੈ। ਹੇ ਨਿਰੰਕਾਰ, ਤੇਰੀ ਸਦਾ ਜੈ ਹੋਵੇ, ਤੂੰ ਆਪ ਹੀ ਮਾਇਆ ਹੈ, ਤੂੰ ਆਪ ਹੀ ਬਾਣੀ ਹੈ। ਬਰਮਾਊ ਦਾ ਮਤਲਬ ਹੈ ਬ੍ਰਹਮ। ਕਹਿਣ ਲੱਗੇ ਸਵਸਤ ਆਥ, ਸਤਿਗੁਰੂ ਜੀ ਬਚਨ ਕਰਦੇ ਨੇ ਕਿ ਹੇ ਵਾਹਿਗੁਰੂ, ਤੂੰ ਆਪ ਹੀ ਮਾਇਆ। ਆਥ ਦਾ ਮਤਲਬ ਹੈ ਮਾਇਆ। ਵਾਹਿਗੁਰੂ, ਤੂੰ ਆਪ ਹੀ ਮਾਇਆ ਹੈ, ਆਪ ਹੀ ਬਾਣੀ ਹੈ, ਆਪ ਹੀ ਬ੍ਰਹਮਾ ਹੈ। ਤੇ ਭਾਵ ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਮਾਇਆ, ਬਾਣੀ ਜਾਂ ਬ੍ਰਹਮਾ ਤੇਥੋਂ ਵੱਖਰੀ ਹਸਤੀ ਨਹੀਂ ਜੋ ਲੋਕਾਂ ਨੇ ਮੰਨ ਰੱਖੇ ਨੇ। ਅਸਲ ਦੇ ਵਿੱਚ ਇੱਕ ਅਕਾਲ ਪੁਰਖ ਹੀ ਸਾਰੇ ਸਰੂਪਾਂ 'ਚ ਵਰਤ ਰਿਹਾ। ਇੱਕ ਅੱਗੇ ਆਪਾਂ ਪੰਕਤੀ ਪੜ੍ਹਨੀ ਹੈ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਬਰਮਾ ਵਿਸ਼ਨੂੰ ਮਹੇਸ਼ ਦੀ ਗੱਲ ਉੱਥੇ ਆਉਣੀ ਹੈ। ਉਹ ਚਲੋ ਆਪਾਂ ਉਸ ਪੌੜੀ ਦੇ ਵਿੱਚ ਵਿਖਿਆਨ ਦੇਖਾਂਗੇ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਸਵਸਤ ਆਥ ਬਾਣੀ ਬਰਮਾਓ। ਕਹਿਣ ਲੱਗੇ ਵਾਹਿਗੁਰੂ ਜੀ, ਤੂੰ ਹੀ ਬਰਮਾ ਹੈ, ਤੂੰ ਹੀ ਬਾਣੀ ਹੈ, ਤੂੰ ਹੀ ਮਾਇਆ ਹੈ, ਕੋਈ ਤੇਰੇ ਤੋਂ ਵੱਖ ਥੋੜੀ ਨੇ ਚੀਜ਼ਾਂ। ਸਤ ਸੁਹਾਣ, ਸਦਾ ਮਨ ਚਾਉ। ਸੱਤ ਦਾ ਮਤਲਬ ਹੈ ਸਦਾ ਥਿਰ ਰਹਿਣ ਵਾਲਾ ਸੱਚ। ਅਸਲ ਦੇ ਵਿੱਚ ਸੱਚ ਰੱਬ ਨੂੰ ਵੀ ਕਿਹਾ ਜਾਂਦਾ ਹੈ। ਆਪਾਂ ਕਹਿੰਦੇ ਆ ਸੱਚ ਇੱਕ ਜਿਹੜਾ ਸ਼ਬਦ ਹੈ ਉਹ ਵੀ ਰੱਬ ਦਾ ਪ੍ਰਤੀਕ ਹੈ, ਸੱਚ ਸ਼ਬਦ ਵੀ ਰੱਬ ਦਾ ਪ੍ਰਤੀਕ ਹੈ। ਸੱਤ ਸੁਹਾਣ, ਸੁਹਾਣ ਦਾ ਮਤਲਬ ਵੈਸੇ ਇਹ ਨਾ ਮੁਸਲਮਾਨੀ ਸ਼ਬਦ ਹੈ, ਸੁਬਹਾਨ ਅੱਲਾ, ਇੱਕੋ ਕਹਿੰਦੇ ਨੇ ਸੁਬਹਾਨ ਅੱਲਾ, ਵੀ ਅੱਲਾ ਬੜਾ ਸੋਹਣਾ ਹੈ। ਸੁਬਹਾਨ ਦਾ ਮਤਲਬ ਹੁੰਦਾ ਸੋਹਣਾ, ਅੱਲਾ ਦਾ ਮਤਲਬ ਹੈ ਰੱਬ, ਵੀ ਰੱਬ ਬੜਾ ਸੋਹਣਾ ਹੈ। ਆਪਾਂ ਜਿਵੇਂ ਸਤਿ ਸ਼੍ਰੀ ਅਕਾਲ ਕਹਿੰਦੇ ਆ, ਉਹ ਲੋਕ ਕਿਸੇ ਚੰਗੀ ਸੋਹਣੀ ਚੀਜ਼ ਨੂੰ ਕਹਿੰਦੇ ਨੇ ਸੁਬਹਾਨ ਅੱਲਾ। ਸੁਬਹਾਨ ਦਾ ਮਤਲਬ ਹੈ ਸੋਹਣਾ, ਬਹੁਤ ਪਿਆਰਾ। ਕਹਿਣ ਲੱਗੇ, ਹੇ ਵਾਹਿਗੁਰੂ, ਸਤ ਸੁਹਾਣ, ਤੂੰ ਸਦਾ ਥਿਰ ਰਹਿਣ ਵਾਲਾ ਹੈ, ਤੂੰ ਬੜਾ ਸੋਹਣਾ ਹੈ, ਸਦਾ ਮਨ ਚਾਉ, ਤੇਰੇ ਮਨ ਵਿੱਚ ਸਦਾ ਖਿੜਾਓ ਬਣਿਆ ਰਹਿੰਦਾ ਹੈ, ਤੂੰ ਹੀ ਜਗਤ ਰਚਨ ਵਾਲਾ ਹੈ, ਤੈਨੂੰ ਹੀ ਪਤਾ ਹੈ ਤੂੰ ਕਦੋਂ ਬਣਾਇਆ ਹੈ। ਸਦਾ ਮਨ ਚਾਉ, ਤੇਰਾ ਮਨ ਵੀ ਹਮੇਸ਼ਾ ਖਿੜਾਓ 'ਚ ਰਹਿੰਦਾ। ਇਹ ਨਹੀਂ ਵੀ ਰੱਬ ਕਦੇ ਨਿਰਾਸ਼ ਹੋ ਗਿਆ, ਰੱਬ ਉਦਾਸ ਹੋ ਗਿਆ, ਨਹੀਂ, ਉਹਨਾਂ ਵਿੱਚ ਇਸ ਤਰ੍ਹਾਂ ਦੀਆਂ ਭਾਵਨਾਵਾਂ ਨਹੀਂ ਆਉਂਦੀਆਂ। ਅਗਲਾ ਬਚਨ ਹੈ, ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੇ ਰੁੱਤੀ ਮਾਹੋ ਕਵਣ, ਜਿਤ ਹੁਆ ਆਕਾਰ। ਇਹ ਸਾਰੇ ਅੱਗੇ ਹੁਣ ਸਵਾਲ ਨੇ। ਜਿਵੇਂ ਆਪਾਂ ਪਹਿਲਾਂ ਬਚਨ ਕੀਤਾ ਕਿ ਪ੍ਰਮਾਤਮਾ ਨੇ ਸਤ ਸੁਹਾਣ ਸਦਾ ਮਨ ਚਾਉ, ਕਿ ਵਾਹਿਗੁਰੂ ਸਤ ਸੁਹਾਣ ਤੇ ਤੂੰ ਜਗਤ ਕਦੋਂ ਬਣਾਇਆ, ਸਾਨੂੰ ਕੀ ਪਤਾ। ਹੁਣ ਅੱਗੇ ਬਚਨ ਆਉਂਦਾ ਹੈ, ਸਵਾਲ ਨੇ, ਕਹਿਣ ਲੱਗੇ ਕਵਣ ਸੋ ਵੇਲਾ, ਕਹਿਣ ਲੱਗੇ ਵਾਹਿਗੁਰੂ ਉਹ ਕਿਹੜਾ ਟਾਈਮ ਸੀ ਜਦੋਂ ਧਰਤੀ ਸਾਜੀ ਗਈ। ਕਵਣ ਸੋ ਵੇਲਾ ਵਖਤ ਕਵਣ, ਕਿਹੜਾ ਉਹ ਟਾਈਮ ਸੀ, ਕਿਹੜਾ ਉਹ ਵੇਲਾ ਸੀ। ਵੇਲੇ ਦਾ ਮਤਲਬ ਵੀ ਸਵੇਰ ਦਾ ਟਾਈਮ ਸੀ, ਸ਼ਾਮ ਦਾ ਟਾਈਮ ਸੀ, ਇੱਕ ਪੀਰੀਅਡ, ਟਾਈਮ ਪੀਰੀਅਡ ਦੀ ਗੱਲ ਹੈ। ਵਖਤ ਕਵਣ, ਕਵਣ ਥਿਤ, ਥਿਤ ਦਾ ਮਤਲਬ ਹੁੰਦਾ ਜਿਸ ਤਰ੍ਹਾਂ ਦਿਨ, ਵੈਸੇ ਤਰੀਕਾਂ ਆਪਾਂ ਕਹਿ ਦਿੰਨੇ ਆ ਤਰੀਕ, ਇਹ ਵੈਸੇ ਚੰਦਰਮਾ ਦੀ ਚਾਲ ਦੇ ਨਾਲ ਜਿਸ ਤਰ੍ਹਾਂ ਏਕਮ, ਦੂਜ, ਤੀਜ, ਚੌਥ, ਇਸ ਤਰ੍ਹਾਂ ਹੁੰਦੇ ਨਾ ਚੰਦਰਮਾ ਤੋਂ, ਕਿਉਂਕਿ ਜਿਹੜਾ ਬਿਕਰਮੀ ਕੈਲੰਡਰ ਹੈ, ਸਨਾਤਨ ਮਤ ਦਾ ਹਿੰਦੂ ਕੈਲੰਡਰ ਹੈ, ਉਹ ਚੰਦਰਮਾ ਨੂੰ ਦੇਖ ਕੇ ਬਣਾਇਆ ਗਿਆ। ਜਿਹੜਾ ਅੰਗਰੇਜ਼ੀ ਕੈਲੰਡਰ ਹੈ ਅੰਗਰੇਜ਼ਾਂ ਵਾਲਾ, ਉਹ ਸੂਰਜ ਨੂੰ ਦੇਖ ਕੇ ਬਣਾਇਆ ਗਿਆ। ਸੋ ਜਿਹੜਾ ਚੰਦਰਮਾ, ਪੁਰਾਣੇ ਜਿਹੜੇ ਬਜ਼ੁਰਗ ਨੇ ਜਾਂ ਹਿੰਦੂ ਧਰਮ ਦੇ ਵੀ ਕੋਈ ਪੁਰਾਣੇ ਸਿਆਣੇ ਬਜ਼ੁਰਗ ਨੇ, ਉਹ ਚੰਦ ਨੂੰ ਦੇਖ ਕੇ ਦੱਸ ਸਕਦੇ ਸੀ ਵੀ ਅੱਜ ਕਿੰਨੀ ਤਰੀਕ ਹੈ, ਕਿਉਂਕਿ ਉਹਨਾਂ ਦੇ ਆਈਡੀਏ 'ਚ ਆ ਜਾਂਦੀ ਹੈ ਚੀਜ਼। ਉਹ ਕਹਿਣ ਲੱਗੇ ਵੀ ਕਵਣ ਸੋ ਵੇਲਾ, ਕਵਣ ਵਖਤ, ਵਖਤ ਕਵਣ, ਕਵਣ ਥਿਤ, ਉਹ ਕਿਹੜੀ ਥਿਤ, ਕਿਹੜੀ ਤਰੀਕ ਸੀ, ਕਵਣ ਵਾਰ, ਕਿਹੜਾ ਉਹ ਵਾਰ ਸੀ ਜਿਸ ਦਿਨ ਤੂੰ ਧਰਤੀ ਨੂੰ ਸਾਜਿਆ। ਕਵਣ ਸੇ ਰੁੱਤੀ, ਕਿਹੜੀ ਉਹ ਰੁੱਤ ਸੀ, ਗਰਮੀ ਸੀ, ਸਰਦੀ ਸੀ, ਮੀਂਹ ਦੀ ਰੁੱਤ ਸੀ, ਪਤਝੜ ਸੀ, ਕੀ ਸੀਗਾ।
ਕਵਣ ਮਾਹੋ ਕਵਣ, ਕਿਹੜਾ ਮਹੀਨਾ ਸੀ? ਮਾਹ ਦਾ ਮਤਲਬ ਸਮਝਦੇ ਇੱਕ ਮਹੀਨਾ। ਜਿਤ ਹੋਆ ਆਕਾਰ, ਜਿਸ ਦਿਨ ਵਾਹਿਗੁਰੂ ਤੂੰ ਇਹ ਸੰਸਾਰ ਬਣਾਇਆ। ਕੋਈ ਇਹਦਾ ਪਤਾ ਥੋੜੀ ਹੈ ਆਪਾਂ ਨੂੰ, ਹੁਣ ਕੀ ਤਰੀਕ ਦਾ ਪਤਾ ਜੀ ਵੀ ਕਿਹੜੇ ਦਿਨ। ਚਲੋ ਜਿਸ ਦਿਨ ਉਹ ਕਹਿਣ ਲੱਗੇ ਵੀ ਈਸਾ ਜੰਮਿਆ ਨਾ, ਉਸ ਦਿਨ 1 ਜਨਵਰੀ 1 ਸੰਨ ਸੀ। ਇਹ ਅੰਗਰੇਜ਼ਾਂ ਦਾ ਸਿੱਧਾ ਜਿਹਾ ਮੋਟਾ ਜਿਹਾ ਹਿਸਾਬ ਹੈ। ਈਸਾ ਪੂਰਵ ਜਦੋਂ ਕਹਿੰਦੇ 200 ਈਸਾ ਪੂਰਵ, ਉਹਦਾ ਮਤਲਬ ਹੈ ਕਿ ਇਹ 2024 ਚੱਲ ਰਿਹਾ ਹੈ, 2024 ਤੋਂ ਪਹਿਲਾਂ ਇੱਕ ਤੋਂ ਜਿਹੜਾ ਮਾਈਨਸ 'ਚ ਚੱਲ ਪੈਂਦੇ ਨੇ, ਉਹਨਾਂ ਨੂੰ ਈਸਾ ਪੂਰਵ ਕਹਿੰਦੇ ਨੇ। ਤੇ ਉਸ ਤੋਂ ਬਾਅਦ ਈਸਵੀ ਸੰਨ ਆ ਜਾਂਦੇ ਨੇ, 1 2 3 ਦਾ ਸੰਨ ਚੱਲੇ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀਆਂ ਦੇ ਨੂੰ ਮੁੱਖ ਰੱਖ ਕੇ ਹੁਣ ਨਾਨਕਸ਼ਾਹੀ ਕੈਲੰਡਰ ਕੱਢੇ ਨੇ, ਉਹਦਾ ਮਤਲਬ ਇਹ ਹੈ ਕਿ 1469 ਨੂੰ ਇੱਕ ਸੰਨ ਮੰਨਿਆ ਗਿਆ ਉਹਦੇ ਵਿੱਚ ਵੀ ਉਦਣ ਇੱਕ ਸੰਨ ਸੀ, ਸੰਨ ਇੱਕ। ਸੋ ਇੱਥੇ ਸਤਿਗੁਰਾਂ ਨੇ ਆਖਿਆ ਵੀ ਇਹ ਤਾਂ ਸਾਡੇ ਆਈਡੀਏ ਨੇ, ਪਰ ਸਾਨੂੰ ਇਹ ਗੱਲ ਦਾ ਨਹੀਂ ਪਤਾ ਲੱਗ ਸਕਦਾ ਵੀ ਧਰਤੀ ਕਿੱਦਣ ਬਣਾਈ ਤੇ। ਪਰ ਅਗਲੇ ਬਚਨਾਂ ਵਿੱਚ ਕਹਿਣ ਲੱਗੇ, ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਵੇਲ ਨਾ ਪਾਈਆ ਪੰਡਤੀ, ਵੇਲ ਦਾ ਮਤਲਬ ਹੈ ਵੇਲਾ, ਟਾਈਮ। ਕਹਿਣ ਲੱਗੇ ਅਸਲ ਦੇ ਵਿੱਚ ਨਾ ਇਹ ਸੰਸਾਰ ਕਦੋਂ ਬਣਿਆ, ਉਸ ਸਮੇਂ ਦਾ ਪੰਡਤਾਂ ਨੂੰ ਵੀ ਪਤਾ ਨਹੀਂ, ਵੱਡੇ ਵਿਦਵਾਨਾਂ ਨੂੰ ਵੀ ਪਤਾ ਨਹੀਂ, ਜੋ ਆਪਣੇ ਆਪ ਨੂੰ ਵੱਡੇ ਵੱਡੇ ਵਿਦਵਾਨ ਨੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਕਹਿਣ ਲੱਗੇ ਜੇ ਪਤਾ ਹੁੰਦਾ ਤੇ ਉਹ ਪੁਰਾਣਾਂ ਦੇ ਵਿੱਚ ਲਿਖ ਜਾਂਦੇ ਵੀ ਫਲਾਣੇ ਦਿਨ ਧਰਤੀ ਬਣੀ ਸੀ। ਜਿਹੜੇ ਪੁਰਾਣੇ ਗ੍ਰੰਥ ਬਣੇ ਨੇ, ਜਿਨ੍ਹਾਂ ਨੂੰ ਪੁਰਾਣ ਕਹਿੰਦੇ ਆ, ਵੇਦ, ਪੁਰਾਣ, ਸਿਮਰਿਤ ਸ਼ਾਸਤਰ, ਇਹ ਚੀਜ਼ਾਂ ਕਹਿੰਦੇ ਆਪਾਂ ਸਨਾਤਨ ਮਤ ਦੇ ਜੋ ਧਾਰਮਿਕ ਗ੍ਰੰਥ ਨੇ। ਕਹਿਣ ਲੱਗੇ ਜੇ ਪੰਡਤਾਂ ਨੂੰ ਵੀ ਪਤਾ ਲੱਗ ਜਾਂਦਾ, ਵਿਦਵਾਨਾਂ ਨੂੰ, ਉਹ ਵੀ ਕਿਤੇ ਨਾ ਕਿਤੇ ਜ਼ਰੂਰ ਲਿਖ ਕੇ ਜਾਂਦੇ ਵੀ ਇਹ ਧਰਤੀ ਕਿੱਦਣ ਬਣੀ ਸੀ, ਉਦਣ ਕਿਹੜਾ ਮਹੀਨਾ ਸੀ, ਕੀ ਤਰੀਕ ਸੀ, ਕਿਹੜਾ ਵਾਰ ਸੀ, ਕਿਹੜੀ ਰੁੱਤ ਸੀ, ਕੋਈ ਪਤਾ ਤੇ ਲੱਗਦਾ। ਪਰ ਕਹਿਣ ਲੱਗੇ ਨਹੀਂ ਕਿਸੇ ਨੂੰ ਪਤਾ। ਅਗਲਾ ਬਚਨ ਹੈ, ਵਖਤ ਨਾ ਪਾਇਓ ਕਾਦੀਆਂ। ਕਹਿਣ ਲੱਗੇ ਜਿਹੜੇ ਮੁਸਲਮਾਨ ਧਰਮ ਦੇ ਧਾਰਮਿਕ ਵਿਦਵਾਨ ਨੇ ਨਾ, ਉਹਨਾਂ ਨੂੰ ਵੀ ਨਹੀਂ ਪਤਾ ਲੱਗਾ ਵੀ ਕਿੱਦਣ ਧਰਤੀ ਬਣੀ ਸੀ। ਕਿਸੇ ਧਰਮ ਦੇ ਕਿਸੇ ਆਗੂ ਨੂੰ ਨਹੀਂ ਪਤਾ। ਵਖਤ ਨਾ ਪਾਇਓ ਕਾਦੀਆਂ, ਕਾਦੀਆਂ ਦਾ ਮਤਲਬ ਕਾਜੀ, ਜਿਹੜੇ ਜਿਸ ਤਰ੍ਹਾਂ ਆਪਾਂ ਗੁਰਦੁਆਰੇ 'ਚ ਗ੍ਰੰਥੀ ਸਿੰਘ ਰਹਿੰਦਾ, ਇਸ ਤਰ੍ਹਾਂ ਮਸਜਿਦ ਦੇ ਵਿੱਚ ਉਹ ਕਾਜੀ ਕਹਿੰਦੇ ਨੇ ਉਹਨੂੰ।
ਮੰਦਰ ਦੇ ਵਿੱਚ ਰਹਿਣ ਵਾਲੇ ਨੂੰ ਪੰਡਤ ਜੀ ਕਹਿ ਦਿੰਦੇ ਨੇ, ਈਸਾਈ ਧਰਮ ਵਾਲੇ ਨੂੰ ਪਾਦਰੀ ਕਹਿੰਦੇ ਨੇ। ਇਸ ਤਰ੍ਹਾਂ ਜੋ ਸੰਭਾਲਦੇ ਨੇ, ਅੱਗੇ ਪ੍ਰਚਾਰ ਕਰਦੇ ਨੇ। ਕਹਿਣ ਲੱਗੇ ਜੇ ਉਹਨਾਂ ਨੂੰ ਵੀ, ਵਿਦਵਾਨਾਂ ਨੂੰ, ਸਿਆਣਿਆਂ ਨੂੰ ਪਤਾ ਲੱਗ ਜਾਂਦਾ, ਜੇ ਲਿਖਣ ਲੇਖ ਕੁਰਾਨ, ਉਹਨਾਂ ਨੇ ਵੀ ਕੁਰਾਨ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਲਿਖਣਾ ਸੀ, ਆਪਣੇ ਆਪਣੇ ਧਾਰਮਿਕ ਗ੍ਰੰਥਾਂ 'ਚ ਜ਼ਰੂਰ ਲਿਖਦੇ ਵੀ ਧਰਤੀ ਕਿੱਦਣ ਬਣੀ ਸੀ। ਪਰ ਕਹਿਣ ਲੱਗੇ ਅਸਲ 'ਚ ਨਾ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੂ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਕਹਿਣ ਲੱਗੇ ਥਿਤ ਵਾਰ ਨਾ ਜੋਗੀ ਜਾਣੈ। ਕਹਿਣ ਲੱਗੇ ਜਦੋਂ ਜਗਤ ਬਣਿਆ ਸੀ ਉਦੋਂ ਕਿਹੜੀ ਥਿਤੀ ਸੀ, ਕਿਹੜਾ ਵਾਰ ਸੀ, ਇਹ ਗੱਲ ਕੋਈ ਵੀ ਜੋਗੀ, ਜੋਗੀ ਦਾ ਮਤਲਬ ਹੈ ਜੁੜਿਆ ਹੋਇਆ ਅੰਦਰੋਂ, ਕਹਿਣ ਲੱਗੇ ਉਹ ਰੱਬ ਦਾ ਕੋਈ ਵੀ ਭਗਤ ਵੀ ਨਹੀਂ ਦੱਸ ਸਕਦਾ, ਨਹੀਂ ਦੱਸਿਆ ਜਾਣਾ। ਰੁੱਤ ਮਾਹੂ ਨਾ ਕੋਈ, ਕੋਈ ਮਨੁੱਖ ਨਹੀਂ ਦੱਸ ਸਕਦਾ ਕਿ ਕਿਹੜੀ ਰੁੱਤ ਦੇ ਵਿੱਚ, ਕਿਹੜੇ ਮਹੀਨੇ 'ਚ ਇਸ ਧਰਤੀ ਨੂੰ ਸਾਜਿਆ ਰੱਬ ਨੇ, ਕਿਉਂਕਿ ਇਹ ਭੇਦ ਹੈ, ਤਾਂ ਰੱਬ ਨੇ ਬਣਾਤੀ, ਇਹ ਤਾਂ ਉਹਦੇ ਤੇ ਹੀ ਛੱਡਣਾ ਪਏਗਾ ਵੀ ਵਾਹਿਗੁਰੂ ਤੂੰ ਹੀ ਜਾਣੇ, ਤੇਰੀਆਂ ਤੂੰ ਹੀ ਜਾਣੇ, ਜਿੱਦਾਂ ਪੁਰਾਣੇ ਬਜ਼ੁਰਗ ਕਹਿ ਦਿੰਦੇ ਸੀ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੂ ਨਾ ਕੋਈ। ਕਿਸੇ ਥਿਤ ਨੂੰ, ਵਾਰ ਨੂੰ, ਰੁੱਤ ਨੂੰ, ਮਹੀਨੇ ਨੂੰ ਇਹ ਭਗਤ ਵੀ ਨਹੀਂ ਜਾਣਦੇ, ਪਹੁੰਚੇ ਹੋਏ ਭਗਤ ਵੀ ਨਹੀਂ ਜਾਣ ਸਕਦੇ। ਜਾ ਕਰਤਾ ਸਿਰਠੀ ਕੋ ਸਾਜੇ, ਜੋ ਸਿਰਜਣਹਾਰ ਇਸ ਜਗਤ ਨੂੰ ਪੈਦਾ ਕਰਦਾ ਹੈ। ਸਿਰਠੀ ਦਾ ਮਤਲਬ ਹੁੰਦਾ ਹੈ ਸ੍ਰਿਸ਼ਟੀ, ਜਗਤ। ਚਲੋ ਇਹ ਹਿੰਦੀ, ਵੈਸੇ ਸ੍ਰਿਸ਼ਟੀ ਸ਼ਬਦ ਹੈ ਸੰਸਕ੍ਰਿਤ ਦਾ, ਹਿੰਦੀ ਭਾਸ਼ਾ ਸੰਸਕ੍ਰਿਤ ਚੋਂ ਜੰਮੀ ਹੈ। ਜਿਹੜੀ ਦੇਵਨਾਗਰੀ ਹੈ, ਇਹਦੀ ਮਾਂ ਭਾਸ਼ਾ ਹੈ ਸੰਸਕ੍ਰਿਤ। ਜਿਹੜੀ ਪੰਜਾਬੀ ਭਾਸ਼ਾ ਹੈ, ਗੁਰਮੁਖੀ ਭਾਸ਼ਾ, ਇਹਦੀ ਮਾਂ ਭਾਸ਼ਾ ਹੈ ਉਰਦੂ। ਇਹਦੇ 'ਚ ਉਰਦੂ ਦੇ ਬਹੁਤ ਸ਼ਬਦ ਨੇ। ਸੋ ਇਹ ਇਸ ਤਰ੍ਹਾਂ ਇੱਕ ਭਾਸ਼ਾ 'ਚੋਂ ਦੂਜੀ ਭਾਸ਼ਾ ਦਾ ਜਨਮ ਹੁੰਦਾ ਹੈ। ਸੋ ਸਤਿਗੁਰੂ ਜੀ ਕਹਿੰਦੇ, ਜਾ ਕਰਤਾ ਸਿਰਠੀ ਕੋ ਸਾਜੇ, ਜਿਸ ਕਰਤੇ ਨੇ, ਰੱਬ ਨੇ, ਪ੍ਰਮਾਤਮਾ ਨੇ ਇਸ ਸ੍ਰਿਸ਼ਟੀ ਨੂੰ ਸਾਜਿਆ ਹੈ, ਆਪੇ ਜਾਣੈ ਸੋਈ, ਉਹੀ ਜਾਣਦਾ ਹੈ ਵੀ ਕਿੱਦਣ ਬਣਾਈ ਹੈ ਧਰਤੀ। ਅਗਲਾ ਬਚਨ ਹੈ, ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਣੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ ਸਿਆਣਾ। ਕਿਵ ਕਰ ਆਖਾਂ, ਕਹਿਣ ਲੱਗੇ ਮੈਂ ਕਿਸ ਤਰ੍ਹਾਂ ਅਕਾਲ ਪੁਰਖ ਦੀ ਵਡਿਆਈ ਨੂੰ ਦੱਸਾਂ, ਮੇਰੇ ਕੋਲ ਅਕਸ਼ਰ ਹੀ ਹੈ ਨਹੀਂ, ਮੇਰੇ ਕੋਲ ਸ਼ਬਦ ਹੀ ਹੈ ਨਹੀਂ ਵੀ ਜਿਹਦੇ ਨਾਲ ਉਹਦੀ ਵਡਿਆਈ ਨੂੰ ਮੈਂ ਗਾ ਸਕਾਂ। ਕਿਵ ਸਾਲਾਹੀ, ਕਿਵੇਂ ਉਹਦੀ ਸਲਾਹਤਾ ਕਰਾਂ। ਕਿਉ ਵਰਣੀ, ਵਰਨ ਦਾ ਮਤਲਬ ਸਮਝਦੇ ਹਾਂ ਆਪਾਂ ਸਾਰੇ। ਵਰਨਾਂ ਦੇ ਵਿੱਚ ਕਿਸ ਤਰ੍ਹਾਂ ਵਰਣਨ ਕਰਨਾ, ਵਰਣਨ ਉਸਦਾ ਬਖਿਆਨ ਕਰਨਾ, ਕਿਵ ਜਾਣਾ, ਕਿਸ ਤਰ੍ਹਾਂ ਸਮਝ ਸਕਾਂ, ਮੇਰੇ ਕੋਲ ਕੋਈ ਤਰੀਕਾ ਨਹੀਂ। ਉਹਦੀ ਵਿਸ਼ਾਲਤਾ ਬਹੁਤ ਵੱਡੀ ਹੈ, ਮੇਰੀ ਬੁੱਧੀ, ਮੇਰਾ ਦਿਮਾਗ ਬਹੁਤ ਜ਼ਿਆਦਾ ਛੋਟਾ ਹੈ। ਕਹਿਣ ਲੱਗੇ, ਨਾਨਕ ਆਖਣ ਸਭ ਕੋ ਆਖੈ, ਜੇ ਹਰੇਕ ਜੀਵ ਆਪਣੇ ਆਪ ਨੂੰ ਦੂਜੇ ਨਾਲੋਂ ਸਿਆਣਾ ਸਮਝ ਕੇ ਅਕਾਲ ਪੁਰਖ ਦੀ ਵਡਿਆਈ ਦੱਸਣ ਦਾ ਯਤਨ ਕਰਦਾ ਹੈ ਨਾ, ਇੱਕ ਦੂ ਇੱਕ ਸਿਆਣਾ, ਪਰ ਕਹਿਣ ਲੱਗੇ ਵੀ ਫੇਰ ਵੀ ਉਹਦੀ ਵਡਿਆਈ ਨੂੰ ਦੱਸਿਆ ਨਹੀਂ ਜਾ ਸਕਦਾ। ਹਰੇਕ ਧਰਤੀ ਦਾ ਜੀਵ, ਇਕੱਲੇ ਬੰਦੇ ਨਹੀਂ, ਹਰੇਕ ਜੀਵ ਉਸ ਪ੍ਰਮਾਤਮਾ ਦੀ ਵਡਿਆਈ ਨੂੰ ਦੱਸਣ ਲੱਗ ਜਾਵੇ, ਸ਼ੁਰੂ ਹੋ ਜਾਵੇ ਵੀ ਉਹਦੀ ਇੰਨੀ ਵਡਿਆਈ ਹੈ, ਉਹ ਇੰਨੀਆਂ ਦਾਤਾਂ ਦਾ ਮਾਲਕ ਹੈ, ਇੰਨੀ ਸ਼ਕਤੀ ਦਾ ਮਾਲਕ ਹੈ, ਕਹਿਣ ਲੱਗੇ ਤਾਂ ਵੀ ਨਹੀਂ ਇਸ ਪਲੈਨਟ ਦੇ ਜੀਵਾਂ ਕੋਲੋਂ ਦੱਸੀ ਜਾਣੀ। ਉਹਦੀ ਬਹੁਤ ਸੀਮਿਤ ਤਾਕਤ ਹੈ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ, ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋ ਹੈ। ਅਖੀਰਲੀਆਂ ਪੰਕਤੀਆਂ ਵਿੱਚ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਵੱਡਾ ਸਾਹਿਬ, ਇੱਕ ਹੀ ਗੱਲ ਕਹੀ ਜਾ ਸਕਦੀ ਹੈ, ਬਹੁਤਾ ਕਹੀਏ ਬਹੁਤਾ ਹੋਏ। ਵੱਡਾ ਸਾਹਿਬ ਅਕਾਲ ਪੁਰਖ ਸਭ ਤੋਂ ਵੱਡਾ ਹੈ, ਬਸ ਇਹੀ ਸ਼ਬਦ ਕਹਿ ਦਈਏ। ਵੱਡੀ ਨਾਈ, ਨਾਈ ਦਾ ਮਤਲਬ ਹੁੰਦਾ ਵਡਿਆਈ, ਉਹਦੀ ਵਡਿਆਈ ਵੀ ਵੱਡੀ ਹੈ। ਕੀਤਾ ਜਾ ਕਾ ਹੋਵੈ, ਜਗਤ ਵਿੱਚ ਜੋ ਕੁਝ ਹੋ ਰਿਹਾ ਹੈ ਰੱਬ ਦਾ ਕੀਤਾ ਹੋ ਰਿਹਾ ਹੈ। ਇਸ ਗੱਲ ਨੂੰ ਮੰਨੀਏ, ਐਕਸੈਪਟ ਕਰੀਏ, ਪ੍ਰਵਾਨ ਕਰੀਏ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ, ਉਹ ਆਪ ਵੀ ਵੱਡਾ ਹੈ, ਉਹਦੀ ਵਡਿਆਈ ਵੀ ਵੱਡੀ ਹੈ, ਉਹਦਾ ਕੀਤਾ ਹੀ ਜਗਤ ਵਿੱਚ ਹੋ ਰਿਹਾ ਹੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋ ਹੈ। ਕਹਿਣ ਲੱਗੇ ਜੇ ਕੋਈ ਮਨੁੱਖ ਆਪਣੀ ਅਕਲ ਦੇ ਆਸਰੇ ਪ੍ਰਭੂ ਦੀ ਵਡਿਆਈ ਦਾ ਅੰਤ ਪਾਉਣ ਦਾ ਯਤਨ ਕਰੇ, ਨਾਨਕ ਜੇ ਕੋ ਆਪੋ ਜਾਣੈ, ਆਪੋ ਦਾ ਮਤਲਬ ਆਪ ਮੁਹਾਰਾ ਹੋ ਕੇ ਵੀ ਮੈਂ ਖੋਜ ਕਰਦਾ ਰੱਬ ਕਿੱਡਾ ਕੁ ਵੱਡਾ ਹੈ। ਕਹਿਣ ਲੱਗੇ ਨਹੀਂ, ਅੱਗੇ ਗਿਆ ਨਾ ਸੋ ਹੈ। ਅੱਗੇ ਜਦੋਂ ਰੱਬ ਦੀ ਦਰਗਾਹ ਤੇ ਜਾਵਾਂਗੇ ਨਾ, ਉੱਥੇ ਫਿਰ ਸੋਭਾ ਨਹੀਂ ਮਿਲਣੀ। ਰੱਬ ਨੇ ਪੁੱਛਣਾ ਵੀ ਮੈਂ ਤਾਂ, ਤੂੰ ਸੁਲਤਾਨ ਕਹਾ ਹਉ ਮੀਆਂ ਤੇਰੀ ਕਵਣ ਵਡਾਈ। ਰੱਬ ਤਾਂ ਸੁਲਤਾਨ ਸੀ, ਤੂੰ ਉਹਨੂੰ ਥੱਲੇ ਮੀਆਂ ਮਤਲਬ ਛੋਟਾ ਦੱਸੀ ਗਿਆ, ਕਿਉਂਕਿ ਸਾਡੇ ਕੋਲੋਂ ਉਹਦੀ ਉਚਾਈ ਦੱਸੀ ਹੀ ਨਹੀਂ ਜਾਣੀ। ਕਹਿਣ ਲੱਗੇ ਇਹ ਕਦੇ ਵੀ ਹੋਛਾ ਯਤਨ ਨਹੀਂ ਕਰਨਾ ਵੀ ਰੱਬ ਦੀ ਸੰਪੂਰਨ ਵਿਆਖਿਆ ਜਾਂ ਵਡਿਆਈ ਕਰਨ ਦਾ ਆਪਾਂ ਜਿਹੜਾ ਯਤਨ ਕਰੀਏ, ਕਿਉਂਕਿ ਅੱਗੇ ਗਿਆ ਨਾ ਸੋ ਹੈ, ਇਹਦੇ ਨਾਲ ਰੱਬ ਦੀ ਦਰਗਾਹ ਤੇ ਜਾ ਕੇ ਵੀ ਸਾਨੂੰ ਝੂਠੇ ਹੋਣਾ ਪਏ।